ਗੜਸ਼ੰਕਰ ਨੰਗਲ ਰੋਡ ਤੇ ਪਿੰਡ ਸ਼ਾਹਪੁਰ ਨਜ਼ਦੀਕ ਟਰੱਕ ਅਤੇ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਇੱਕ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਤੇਜ਼ ਰਫ਼ਤਾਰੀ ਟਰੱਕ ਨੰਗਲ ਵਾਸ- ਵਾਲੀ ਸਾਈਡ ਤੋਂ ਗੜਸ਼ੰਕਰ ਵੱਲ ਨੂੰ ਆ ਰਿਹਾ ਸੀ ਤੇ ਜਦੋਂ ਉਹ ਪਿੰਡ ਸ਼ਾਹਪੁਰ ਦੇ ਨਜ਼ਦੀਕ ਪੁੱਜਾ ਤਾਂ ਮੋਟਰਸਾਈਕਲ ਨੂੰ ਟੱਕਰ ਮਾਰਨ ਉਪਰੰਤ ਉੱਥੇ ਖੜੇ ਟਿੱਪਰ ਨਾਲ ਟਕਰਾ ਕੇ ਪਲਟ ਗਿਆ। ਲੋਕਾਂ ਮੁਤਾਬਕ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਸਵਾਰ ਪਰਮਜੀਤ ਸਿੰਘ ਪੁੱਤਰ ਸੁਰਜੀਤ ਸਿੰਘ ਪਿੰਡ ਸ਼ਾਹਪੁਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਟਰੱਕ ਚਾਲਕ ਨੂੰ ਸਿਵਲ ਹਸਪਤਾਲ ਗੜਸ਼ੰਕਰ ਵਿਖੇ ਦਾਖਲ ਕਰਵਾਇਆ ਗਿਆ। ਉਨ੍ਹਾਂ ਦੱਸਿਆ ਕਿ ਹਾਦਸੇ ਦੌਰਾਨ ਉਨ੍ਹਾਂ ਵੱਲੋਂ ਐਂਬੂਲੈਂਸ ਨੂੰ ਵੀ ਫੋਨ ਕੀਤਾ ਗਿਆ ਸੀ, ਪਰ ਐਂਬੂਲੈਂਸ ਚਾਲਕ ਮੌਕੇ ਤੇ ਐਂਬੂਲੈਂਸ ਲੈ ਕੇ ਨਹੀਂ ਪਹੁੰਚਿਆ।
ਅਸੀਂ ਜਿਸਲੇ ਹਾਦਸਾ ਹੋਇਆ, ਅਸੀਂ ਤੁਰੰਤ ਹਾਦਸੇ ਵਾਲੀ ਅ, ਸਥਾਨ ਤੇ ਪੁੱਜੇ। ਜਦੋਂ ਅਸੀਂ ਜ਼ਖਮੀਆਂ ਨੂੰ ਚੱਕਿਆ ਤੇ ਤੁਰੰਤ ਇੱਕ ਸੌ ਬਾਰਾਂ ਤੇ ਕਾਲ ਕੀਤੀ। ਨਾ ਇੱਕ ਸੌ ਬਾਰਾਂ ਤੇ ਨਾ ਗੜ੍ਹਸ਼ੰਕਰ ਥਾਣੇ ਵੱਲੋਂ ਕੋਈ ਫੋਨ ਚੱਕਿਆ ਗਿਆ ਤੇ ਨਾ ਹੀ ਹਾਲੇ ਤੱਕ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਅ, ਸ- ਅ, ਕੋਈ ਵੀ ਸਰਕਾਰੀ ਮੁਲਾਜ਼ਮ ਇੱਥੇ ਹਾਦਸੇ ਵਾਲੀ ਜਗ੍ਹਾ ਤੇ ਪਹੁੰਚਿਆ। ਇਹ ਸਰਕਾਰ ਦੀ ਬਹੁਤ ਹੀ ਜ਼ਿਆਦਾ ਵੱਡੀ ਨਾਕਾਮੀ ਤੇ ਨਲਾਇਕੀ ਹੈ। ਸੋ ਸਰਕਾਰ ਨੂੰ ਇਹੀ ਹੈ ਵੀ ਹਾਂ ਵੀ ਆਪਣੇ ਮੁਲਾਜ਼ਮਾਂ ਨੂੰ ਖਿੱਚ ਕੇ ਤੇ ਕੀ- ਦਾ ਕੀਤਾ ਜਾਵੇ ਤਾਂ ਕਿ ਪਬਲਿਕ ਦੀ ਰਾਖੀ ਤੇ ਜਾਨ ਮਾਲ ਦੀ ਸੁਰੱਖਿਆ ਕੀਤੀ ਜਾ ਸਕੇ। ਐਂਬੂਲੈਂਸ ਨੂੰ ਫੋਨ ਕੀਤਾ ਜੀ ਮੈਂ ਦੋ ਵਾਰੀ ਆਪ ਤੇ ਦੋ ਤਿੰਨ ਵਾਰੀ ਹੋਰ ਮੁੰਡਿਆਂ ਨੇ ਕੀਤਾ। ਤਕਰੀਬਨ ਚਾਰ ਪੰਜ ਵਾਰੀ ਐਂਬੂਲੈਂਸ ਨੂੰ ਫੋਨ ਕਰ ਚੁੱਕੇ ਆ ਜੀ। ਤਕਰੀਬਨ ਇੱਕ ਘੰਟੇ ਤੋਂ ਉੱਪਰ ਹੋ ਗਿਆ ਜੀ ਐਂਬੂਲੈਂਸ ਨੂੰ ਫੋਨ ਕੀਤਿਆਂ ਨੂੰ। ਜ਼ਖਮੀਆਂ ਨੂੰ ਅਸੀਂ ਪ੍ਰਾਈਵੇਟ ਗੱਡੀਆਂ 'ਚ ਪਾ ਕੇ ਹਸਪਤਾਲ ਪਹੁੰਚਾਇਆ ਜੀ। ਇਹ ਐਕਸੀਡੈਂਟ ਜੀ ਜਿਹੜਾ ਆਪਣੇ ਆਹ ਲੋ- ਲੋਡਰ ਸੀਗਾ, ਟਿੱਪਰ ਲੋਡਰ ਮੂਹਰੇ ਆ ਕੇ ਟਿੱਪਰ 'ਚ ਲੱਗਾ। ਟਿੱਪਰ ਦਾ ਜਿਹੜੀ ਹੈ ਉਹ ਮੋਟਰਸਾਈਕਲ ਦੇ ਵੇ- ਵਿੱਚ ਲੱਗਾ ਤੇ ਜਿਹੜੀ ਹੈ ਕੈਜੁਅਲਟੀ ਬਹੁਤ ਵੱਡੀ ਹੈ। ਸੋ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਵੀ ਤੁਸੀਂ ਜਿਹੜਾ ਇਹਦਾ ਉੱਪਰ ਤੁਰੰਤ ਕਾਰਵਾਈ ਕਰਕੇ ਦੋਸ਼ੀਆਂ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾਵੇ।
ਹੁਣ ਦਾ ਇਦਾਂ ਵੀ ਐਂਬੂਲੈਂਸ ਇਹਨਾਂ ਨੂੰ ਫੋਨ ਕਰੀ ਜਾਵੇ, ਇਹ ਪੁੱਜਦੇ ਨਹੀਂ ਹੈਗੇ, ਠੀਕ ਹੈ। ਦੂਜੀ ਗੱਲ, ਨਾ ਕੋਈ ਪੁਲਿਸ ਵਾਲਾ ਪੁੱਜਦਾ। ਹੁਣ ਜੇ ਬਾਈ ਚਾਂਸ ਇੰਨੇ ਬੰਦੇ ਖੜੇ ਆ, ਜੇ ਯਾਰ ਸਾਡੇ ਨਾਲ ਕੋਈ ਕਾਂਡ ਹੋ ਜਾਵੇ, ਠੀਕ ਹੈ, ਤੁਸੀਂ ਸਾਰੇ ਬੰਦੇ ਆ, ਕਿਸੇ ਨਾਲ ਵੀ ਹੋ ਜਾਵੇ ਬਾਈ ਚਾਂਸ ਯਾਰ, ਜੇ ਇਦਾਂ ਹੀ ਟਾਈਮ ਨਾਲ ਲੇਟ ਆਣਾ, ਫਿਰ ਉਹਨਾਂ ਫਾਇਦਾ ਕਿਆ ਯਾਰ?
ਫਾਇਦਾ ਹੀ ਹੈ, ਜ਼ਖਮੀ ਵੀ ਜ਼ਖਮੀ ਬੰਦੇ ਜ਼ਖਮੀ ਬੰਦੇ ਦਾ ਇੱਥੇ ਪਿਆ ਰਹਿ ਜਾਂਦਾ।
ਭਾਜੀ ਐਂਬੂਲੈਂਸ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਆ ਦੋ ਘੰਟੇ ਤਿੰਨ ਦੋ ਦੇ ਵੱਧੇ ਹੋ ਗਏ ਹੋਣੇ। ਅਸੀਂ ਤਾਂ ਹੁਣ ਆਏ ਆ ਭਾਜੀ, ਤੁਹਾਨੂੰ ਦੱਸਾਂ, ਪਰ ਹਲੇ ਤੱਕ ਅਸੀਂ ਆਏ ਆ ਵੀ ਹਲੇ ਤੱਕ ਐਂਬੂਲੈਂਸ ਨਹੀਂ ਆਈ ਭਾਜੀ ਯਾਰ।
ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਗੜਸ਼ੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਵੇਖੋ ਜੀ, ਸਾਨੂੰ ਹੁਣੇ ਪਤਾ ਲੱਗਾ ਸੀ ਵੀ ਨੰਗਲ ਰੋਡ ਤੇ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਦੇ ਉੱਤੇ ਆਏ ਹਾਂ। ਅਸੀਂ ਦੇਖ ਰਹੇ ਹਾਂ ਵੀ ਮਤਲਬ ਇਹ ਜਿਹੜਾ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ ਹੈ, ਜਿਹੜਾ ਟਰੱਕ ਚਾਲਕ ਸੀਗਾ ਉਹ ਵੀ ਸੀਰੀਅਸ ਹੈ। ਅਸੀਂ ਇਹਨਾਂ ਦੇ ਬਿਆਨ ਜਿਹੜੇ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਟਰੱਕ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕਰਾਂਗੇ ਤੇ ਜਿਹੜੀ ਟਰੱਕ ਬਹੁਤ ਜਾਮ ਆ, ਆਪਾਂ ਟਰੱਕ ਵੀ ਖਿਲਾ ਰਹੇ ਹਾਂ ਸਾਰੀ। ਹਮ, ਇਹ ਪਤਾ ਲੱਗਾ ਮੁੰਡਾ ਸ਼ਾਹਪੁਰ ਦਾ ਰਹਿਣ ਵਾਲਾ ਸੀਗਾ ਜੀ। ਹਾਂਜੀ, ਇਹ ਤਿੰਨ ਸੌ ਚਾਰ ਦਾ ਪਰਚਾ ਦਾਂਗੇ ਇੱਥੇ ਐਕਸੀਡੈਂਟ ਦਾ।